ਪੋਹ ਤੋਂ ਆਰੰਭ ਕਰਕੇ ਅੱਜ ਦਸ ਪੋਹ ਤੱਕ ਦਾ ਪਿੱਛੇ ਇਤਿਹਾਸ ਸਾਂਝਾ ਕੀਤਾ ਹੈ। ਅੱਜ ਗਿਆਰਾਂ ਪੋਹ ਦਾ ਦਿਨ ਹੈ ਸਾਧ ਸੰਗਤ, ਤੇ ਆਪਣੀਆਂ ਸੁਰਤੀਆਂ ਲੈ ਕੇ ਚੱਲੀਏ ਅਸੀਂ ਉਸ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ, ਜਿੱਥੇ ਮੇਰੇ ਗੁਰੂ ਪੁੱਤਰ ਗੁਰੂ ਮਾਤਾ ਵਿਰਾਜਮਾਨ ਨੇ ਠੰਡੇ ਬੁਰਜ ਦੇ ਅੰਦਰ। ਉਸ ਅਸਥਾਨ ਤੇ ਆ ਜਿਹੜੀ ਰਾਤ ਬੀਤ ਰਹੀ ਹੈ ਦਸ ਪੋਹ ਦੀ, ਤੇ ਅਜੇ ਗਿਆਰਾਂ ਪੋਹ ਦਾ ਸਵੇਰ ਹੀ ਹੋਇਆ ਸੀ, ਅੰਮ੍ਰਿਤ ਵੇਲਾ ਕਹਿ ਲਓ। ਤੇ ਅੰਮ੍ਰਿਤ ਵੇਲੇ ਹੀ ਮਾਂ ਜੀ ਨੇ ਆਪਣੇ ਪੋਤਰੇ ਬਾਬਾ ਜੋਰਾਵਰ ਸਿੰਘ ਨੂੰ ਉਠਾਇਆ, ਬਾਬਾ ਫਤਿਹ ਸਿੰਘ ਨੂੰ ਉਠਾਇਆ ਤੇ ਆਖਿਆ, ਪੁੱਤਰ ਜੀ ਉੱਠੋ, ਆਓ ਅੰਮ੍ਰਿਤ ਵੇਲਾ ਸਾਂਭੀਏ, ਨਿਤਨੇਮ ਕਰੀਏ। ਜਦੋਂ ਇੱਕ ਦਾਦੀ ਨੇ ਆਪਣੇ ਪੋਤਰਿਆਂ ਨੂੰ ਉਠਾ ਲਿਆ ਆਵਾਜ਼ਾਂ ਮਾਰ ਕੇ, ਤੇ ਪਹਿਲੀ ਆਵਾਜ਼ ਤੇ ਉਹ ਗੁਰੂ ਪੁੱਤਰ ਉੱਠੇ ਤੇ ਨਿਤਨੇਮ ਦੇ ਵਿੱਚ ਅਜੇ ਜੁੜੇ ਸੀ। ਅਜੇ ਸੋ ਮੈਂ ਵਿਸਰ ਨਾ ਜਾਈ ਦੀਆਂ ਪੰਕਤੀਆਂ ਹੀ ਪੜ੍ਹ ਰਹੇ ਸਨ। ਅਜੇ ਇਧਰੋਂ ਅੰਮ੍ਰਿਤਮਈ ਬਾਣੀ ਸ਼ਲੋਕ ਪੜ੍ਹ ਕੇ ਜਪਜੀ ਸਾਹਿਬ ਹੀ ਸੰਪੂਰਨ ਕੀਤਾ ਕਿ ਇੰਨੇ ਨੂੰ ਨਾ ਉਸ ਬੁਰਜ ਦੀਆਂ ਪੌੜੀਆਂ ਤੇ ਚੜ੍ਹਨ ਦੀ ਆਵਾਜ਼ ਮਾਤ ਗੁਜਰ ਕੌਰ ਦੇ ਕੰਨਾਂ ਵਿੱਚ ਸੁਣਾਈ ਦਿੱਤੀ। ਸੁਭਾਗੀ ਗੱਲ ਹੈ, ਜਦੋਂ ਸਨਾਟਾ ਛਾਇਆ ਹੋਵੇ ਤੇ ਕੋਈ ਪੌੜੀਆਂ ਚੜ੍ਹੇ, ਸਟੈਪ ਦੀ, ਜਦੋਂ ਅਸੀਂ ਸਟੈਪ ਬਾਈ ਸਟੈਪ ਚੜ੍ਹਦੇ ਹਾਂ ਤੇ ਖੜਾਕ ਸਾਡੇ ਪੈਰਾਂ ਦਾ ਕੰਨਾਂ ਵਿੱਚ ਸੁਣਾਈ ਦਿੰਦਾ ਵੀ ਕੋਈ ਆ ਰਿਹਾ। ਅਜੇ ਸੁਬਾਹ ਦਾ ਅੰਮ੍ਰਿਤ ਅੰਮ੍ਰਿਤੀ ਵੇਲਾ ਸੀ, ਕਹਿ ਲਓ ਵੀ ਐਸ ਕੁ ਵੇਲੇ ਦਾ ਹੀ ਸਮਾਂ ਸੀ ਜਿਸ ਸਮੇਂ ਆਪਾਂ ਜੁੜ ਕੇ ਬੈਠੇ ਹਾਂ ਸਾਰੇ। ਤੇ ਜਦੋਂ ਬੁਰਜ ਦੀਆਂ ਪੌੜੀਆਂ ਤੇ ਉੱਪਰ ਪੈਰਾਂ ਦੀ ਆਵਾਜ਼ ਮਾਤ ਗੁਜਰ ਕੌਰ ਦੇ ਕੰਨਾਂ ਵਿੱਚ ਪਈ ਤੇ ਉਹਨੇ ਆਪਣੇ ਲਾਲਾਂ ਨੂੰ ਹੋਰ ਘੁੱਟ ਕੇ ਗਲਵੱਕੜੀ ਵਿੱਚ ਲੈ ਲਿਆ। ਤੇ ਸਿਪਾਹੀ ਸਾਹਮਣੇ ਆਣ ਕੇ ਖੜੇ ਹੋਏ, ਅਸੀਂ ਗੁਰੂ ਪੁੱਤਰਾਂ ਨੂੰ ਸੂਬਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪੇਸ਼ ਕਰਨਾ ਹੈ।
ਜਦੋਂ ਕਚਹਿਰੀ ਦੀ ਆਵਾਜ਼, ਕਚਹਿਰੀ ਦੀ ਗੱਲ ਮਾਂ ਜੀ ਦੇ ਕੰਨਾਂ ਵਿੱਚ ਪੈਂਦੀ ਤੇ ਨਾਲੇ ਮਨ ਵਿੱਚ ਇਹ ਗੱਲਾਂ ਵੱਜਦੀਆਂ ਨੇ ਵੀ ਐਸ ਸਮੇਂ ਕਚਹਿਰੀ, ਸਵੇਰੇ ਅੰਮ੍ਰਿਤ ਵੇਲੇ। ਖੈਰ ਬਹੁਤੇ ਸਵਾਲ ਜਵਾਬ ਨਾ ਕੀਤੇ ਜੀ। ਉੱਥੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਸਿਪਾਹੀਆਂ ਨੇ ਫੜਿਆ ਤੇ ਸੂਬਾ ਸਰਹੰਦ ਵਜ਼ੀਰ ਖਾਂ ਦੀ ਕਚਹਿਰੀ ਦੇ ਵਿੱਚ ਪੇਸ਼ ਕਰਨ ਵਾਸਤੇ ਲੈ ਕੇ ਜਾ ਰਹੇ। ਤੇ ਜਦੋਂ ਲਿਜਾਇਆ ਜਾ ਰਿਹਾ, ਗੁਰੂ ਪੁੱਤਰ ਬੜੇ ਫਕਰ ਦੇ ਨਾਲ ਤੇ ਬੜੇ ਮਾਨ ਦੇ ਨਾਲ ਧੌਣਾਂ ਉੱਚੀਆਂ ਕਰਕੇ ਜਾਂਦੇ, ਕਿਉਂਕਿ ਜਿਨ੍ਹਾਂ ਦੇ ਅੰਦਰ ਡਰ ਹੁੰਦਾ ਹੈ, ਭੈ ਹੁੰਦਾ ਹੈ, ਕੀਤੇ ਗੁਨਾਹ ਦਾ ਪਛਤਾਵਾ ਹੁੰਦਾ ਹੈ, ਉਹ ਤੇ ਗਰਦਨਾਂ ਨੀਵੀਆਂ ਕਰਕੇ ਤੁਰਦੇ, ਤੇ ਇੱਥੋਂ ਤੱਕ ਵੀ ਉਹਨਾਂ ਨੂੰ ਤੇ ਇੰਜ ਪ੍ਰਤੀਤ ਹੁੰਦਾ ਵੀ ਆਪਾਂ ਚਿਹਰਾ ਢੱਕ ਲਈਏ। ਪਰ ਗੁਰੂ ਪੁੱਤਰਾਂ ਨੇ ਨਾ ਤੇ ਆਪਣਾ ਚਿਹਰਾ ਢਕਿਆ, ਨਾ ਗਰਦਨਾਂ ਝੁਕਾਈਆਂ ਨੇ, ਬੜੇ ਫਕਰ ਦੇ ਨਾਲ ਗਰਦਨਾਂ ਉੱਚੀਆਂ ਕਰਕੇ ਜਾਂਦੇ। ਤੇ ਠੰਡ ਇੰਨੀ ਸੀ, ਇਤਿਹਾਸਕਾਰ ਕਹਿੰਦੇ ਆ, ਗੁਰੂ ਪੁੱਤਰਾਂ ਦੇ ਹੱਥ ਨੀਲੇ ਪੈ ਚੁੱਕੇ ਸੀ ਠੰਡ ਨਾਲ, ਬੁੱਲ ਨੀਲੇ ਹੋ ਚੁੱਕੇ ਸੀ ਸੱਤ ਸਾਲਾਂ ਦੇ ਤੇ ਨੌ ਸਾਲਾਂ ਦੇ ਉਹਨਾਂ ਸੋਲ ਸਰੀਰਾਂ ਦੇ। ਭਾਵੇਂ ਬੜੀ ਕੋਸ਼ਿਸ਼ ਕੀਤੀ ਮਾਂ ਜੀ ਨੇ ਵੀ ਆਪਣੇ ਜਿਹੜੇ ਸਾਹਾਂ ਦੇ ਨਾਲ ਆਪਣੇ ਪੁੱਤਰਿਆਂ ਨੂੰ ਨਿਗਾਸ ਦੇਣ ਦੀ ਕੋਸ਼ਿਸ਼ ਕਰਦੀ ਹੈ, ਆਪਣੀਆਂ ਤਲੀਆਂ ਵਿੱਚ ਪੁੱਤਰਿਆਂ ਦੀਆਂ ਤਲੀਆਂ ਲੈ ਕੇ ਉਹਨਾਂ ਨੂੰ ਨਿੱਘਿਆਂ ਕਰਨ ਦੀ ਕੋਸ਼ਿਸ਼ ਕਰਦੀ ਹੈ, ਕਦੀ ਆਪਣੀ ਛਾਤੀ ਨਾਲ ਲਾਉਂਦੀ ਹੈ। ਚਲੋ ਜਿੰਨਾ ਕੁ ਹੋ ਸਕਿਆ ਉਹਨੇ ਕੀਤਾ, ਪਰ ਫਿਰ ਵੀ ਵਗਦੀਆਂ ਹਵਾਵਾਂ ਉਹਨਾਂ ਗੁਰੂ ਪੁੱਤਰਾਂ ਦੇ ਬੁੱਲਾਂ ਨੂੰ ਤੇ ਗੁਰੂ ਪੁੱਤਰਾਂ ਦੇ ਹੱਥਾਂ ਪੈਰਾਂ ਨੂੰ ਨੀਲਾ ਕਰ ਗਈਆਂ। ਤੁਰੇ ਜਾਂਦੇ ਐ ਤੇ ਅੱਗੋਂ ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਸੀ ਗਿਆਰਾਂ ਪੋਹ ਵਾਲੇ ਦਿਨ, ਤੇ ਉਹਦੇ ਵਿੱਚ ਇੱਕ ਛੋਟੀ ਖਿੜਕੀ ਖੁੱਲੀ ਸੀ। ਅੱਜ ਬੜੀ ਵੱਡੀ ਕਹਿ ਲਓ ਵੀ ਪਰਖ ਦੀ ਘੜੀ ਸੀ ਗੁਰੂ ਪੁੱਤਰਾਂ ਦੀ। ਬਹੁਤ ਵੱਡਾ ਪੇਪਰ ਪਾਇਆ ਜਾ ਰਿਹਾ ਸੀ ਸਮੇਂ ਦੇ ਹੁਕਮਰਾਨਾਂ ਵੱਲੋਂ।
ਏਡਾ ਵੱਡਾ ਦਰਵਾਜ਼ਾ ਬੰਦ ਕਰਕੇ ਡੇਢ ਦੋ ਫੁੱਟ ਚੌੜੀ ਤੇ ਢਾਈ ਤਿੰਨ ਫੁੱਟ ਉੱਚੀ ਖਿੜਕੀ ਖੋਲੀ ਗਈ ਹੈ। ਗੁਰੂ ਪੁੱਤਰ ਜ਼ਰੂਰ ਸਮਝ ਗਏ ਵੀ ਕੋਈ ਨਾ ਕੋਈ ਇਹਦੇ ਪਿੱਛੇ ਰਾਜ ਜ਼ਰੂਰ ਹੈ। ਤੇ ਮਨ ਵਿੱਚ ਵਿਚਾਰ ਵੀ ਚੱਲੇ, ਮਣਾ ਇਸ ਤਰ੍ਹਾਂ ਲੱਗਦਾ ਹੈ ਵੀ ਸਮੇਂ ਦੇ ਹੁਕਮਰਾਨ ਸਾਨੂੰ ਝੁਕਾਉਣਾ ਚਾਹੁੰਦੇ ਹੋਣ, ਉਹਨਾਂ ਦਾ ਇਰਾਦਾ ਝੁਕਾਉਣ ਦਾ ਹੋਵੇ। ਹੁਣ ਵੇਖੋ, ਉਹ ਗੁਰੂ ਪੁੱਤਰ ਨੇ ਜਿਹੜੇ ਅੱਗੇ ਅੱਗੇ ਬਾਬਾ ਜੋਰਾਵਰ ਸਿੰਘ, ਪਿੱਛੇ ਪਿੱਛੇ ਬਾਬਾ ਫਤਿਹ ਸਿੰਘ ਜਾ ਰਹੇ ਹੈ। ਉਹ ਗੁਰੂ ਪੁੱਤਰ ਜਿਨ੍ਹਾਂ ਨੂੰ ਜਿਨ੍ਹਾਂ ਦੀ ਦਾਦੀ ਮਾਂ ਨੇ ਇਹ ਸਿਖਾਲਿਆ ਹੈ ਵੀ ਪੁੱਤਰ ਜੀ, ਤੁਹਾਡੇ ਦਾਦਾ ਜੀ ਇਹ ਬਚਨ ਕਰਿਆ ਕਰਦੇ ਸਨ, ਬਾਣੀ ਦੇ ਵਿੱਚ ਵੀ ਉਹਨਾਂ ਦੇ ਬਚਨ ਅੰਕਿਤ ਨੇ, ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨਤ, ਵੀ ਨਾ ਤੇ ਕਿਸੇ ਦਾ ਡਰ ਸਹਿਣ ਕਰਨਾ, ਨਾ ਹੀ ਕਿਸੇ ਨੂੰ ਡਰ ਦੇਣਾ ਹੈ, ਨਾ ਕਿਸੇ ਨੂੰ ਡਰ ਦੇਣਾ ਹੈ, ਨਾ ਕਿਸੇ ਦਾ ਡਰ ਸਹਿਣਾ। ਹੁਣ ਉਹਨਾਂ ਕੰਨਾਂ ਵਿੱਚ ਇਹ ਆਵਾਜ਼ ਉਸ ਬਜ਼ੁਰਗ ਦਾਦੀ ਮਾਂ ਦੀ ਭਰੀ ਹੋਈ ਤੇ ਅੱਜ ਸਾਹਮਣੇ ਬੜਾ ਵੱਡਾ ਪੇਪਰ ਪਾਇਆ ਜਾ ਰਿਹਾ ਹੈ ਤੇ ਕੋਸ਼ਿਸ਼ ਕੀ ਹੈ, ਜ਼ੋਰ ਕਾਦੇ ਲਈ ਲੱਗਿਆ? ਝੁਕਾਉਣ ਵਾਸਤੇ ਲੱਗਿਆ। ਤੇ ਮਤਾ ਸੋਚਿਓ ਵੀ ਜ਼ੋਰ ਉਸ ਵੇਲੇ ਸਤਾਰਾਂ ਸੌ ਚਾਰ ਸਨ ਵਿੱਚ ਹੀ ਲੱਗਿਆ ਸੀ, ਜ਼ੋਰ ਹੁਣ ਵੀ ਲੱਗਿਆ, ਝੁਕਾਉਣ ਵਾਸਤੇ ਹੀ ਤਾਂ ਲੱਗਿਆ। ਝੁਕਾਉਣ ਦੀਆਂ ਕੋਸ਼ਿਸ਼ਾਂ ਤਾਂ ਹੁਣ ਵੀ ਹੋ ਰਹੀਆਂ, ਪਰ ਜਿਹਨੇ ਤੇ ਪੜ੍ਹ ਲਿਆ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਇਤਿਹਾਸ, ਉਹ ਤੇ ਫਿਰ ਸਾਧ ਸੰਗਤ ਹਰ ਇੱਕ ਤਸ਼ੱਦਦ ਨੂੰ ਆਪਣੇ ਤਨ ਤੇ ਝੱਲਣ ਵਾਸਤੇ ਤਿਆਰ ਹੈ, ਪਰ ਉਹ ਝੁਕਦਾ ਕਦੀ ਨਹੀਂ। ਤੇ ਜਿਹੜਾ ਬਾਬਾ ਜੋਰਾਵਰ ਸਿੰਘ ਤੇ ਬਾਬਾ ਇਤਿਹਾ ਫਤਿਹ ਸਿੰਘ ਦੇ ਇਤਿਹਾਸ ਨੂੰ ਨਹੀਂ ਪੜ੍ਹ ਪਾਇਆ, ਉਸ ਪੰਨਿਆਂ ਤੇ ਨਹੀਂ ਜਿਹਨੇ ਝਾਤ ਮਾਰੀ, ਉਹ ਸਾਧ ਸੰਗਤ ਹਰ ਥਾਂ ਤੇ ਜਾ ਕੇ ਆਪਣਾ ਪੰਜ ਸੱਤ ਕਿਲੋ ਦਾ ਸਿਰ ਝੁਕਾ ਦਿੰਦਾ ਹੈ, ਲਾਲਚ ਵਸ ਝੁਕਾ ਦਿੰਦਾ ਹੈ। ਤੇ ਜਿਹਨੇ ਇਤਿਹਾਸ ਪੜ੍ਹਿਆ ਉਹ ਨਹੀਂ ਕਦੀ ਵੀ ਝੁਕਾਉਂਦੇ। ਬਹੁਤੀ ਦੂਰ ਨਾ ਜਾਈਏ, ਅੱਜ ਤੋਂ ਚਾਲੀ ਕੁ ਸਾਲ ਪਹਿਲਾਂ ਉਸ ਮਹਾਨ ਜਰਨੈਲ ਦਾ ਤੁਸੀਂ ਇਤਿਹਾਸ ਪੜ੍ਹਿਆ ਹੀ ਹੈ, ਵੀਹਵੀਂ ਸਦੀ ਦੇ।
ਯੋਧੇ ਦਮਦਮੀ ਟਕਸਾਲ ਦੇ ਚੌਦ੍ਹਵੀਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਕਿ ਉਹਨਾਂ ਨੂੰ ਝੁਕਾਉਣ ਦਾ ਸਮੇਂ ਦੀ ਸਰਕਾਰ ਨੇ ਯਤਨ ਨਹੀਂ ਕੀਤਾ? ਤੇ ਕਿਹੜੇ ਤਰੀਕਿਆਂ ਨਾਲ ਝੁਕਾਉਣ ਦੀ ਕੋਸ਼ਿਸ਼ ਕੀਤੀ? ਹਰ ਇੱਕ ਤਰੀਕੇ ਦੇ ਲਾਲਚ ਵੀ ਦਿੱਤੇ, ਅਹੁਦੇ ਵੀ ਦਿੱਤੇ, ਬੜੀਆਂ ਬੜੀਆਂ ਤਾਕਤਾਂ ਦਾ ਵੀ ਜ਼ਿਕਰ ਕੀਤਾ ਗਿਆ ਉਹਨਾਂ ਸਾਹਮਣੇ, ਪਰ ਉਹ ਉਹਨਾਂ ਇਤਿਹਾਸ ਦੇ ਪੰਨਿਆਂ ਨੂੰ ਵਾਚ ਚੁੱਕੇ ਸੀ ਜਿਨ੍ਹਾਂ ਇਤਿਹਾਸ ਦੇ ਪੰਨਿਆਂ ਦੇ ਉੱਪਰ ਗੁਰੂ ਪੁੱਤਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਇਤਿਹਾਸ ਲਿਖਿਆ ਹੋਇਆ ਸੀ। ਜੇ ਵਾਚਿਆ ਹੀ ਸੀ, ਪੜ੍ਹਿਆ ਹੀ ਸੀ, ਮੰਨਿਆ ਸੀ ਤੇ ਤਾਂ ਉਹ ਝੁਕਿਆ ਨਹੀਂ। ਜੇ ਕਿਤੇ ਸਾਧ ਸੰਗਤ ਉਸ ਤਰ੍ਹਾਂ ਦਾ ਹੁੰਦਾ ਤੇ ਅੱਜ ਨੂੰ ਪਤਾ ਨਹੀਂ ਕਿੰਨੇ ਕੁ ਵਾਰ ਕਿੱਥੇ ਕਿੱਥੇ ਆਪਣਾ ਸਿਰ ਝੁਕਾ ਦਿੰਦਾ। ਖੈਰ, ਮੈਂ ਬੇਨਤੀ ਜਿਹੜੀ ਕਰ ਰਿਹਾ, ਇੱਕ ਛੋਟਾ ਜਿਹਾ ਦਰਵਾਜ਼ਾ, ਵੱਡਾ ਦਰਵਾਜ਼ਾ ਬੰਦ ਕਰਕੇ ਉਹਦੇ ਵਿੱਚ ਇੱਕ ਛੋਟੀ ਖਿੜਕੀ ਖੋਲੀ ਹੋਈ ਹੈ ਤੇ ਗੁਰੂ ਪੁੱਤਰ ਜਦੋਂ ਸਾਹਮਣੇ ਦਰਵਾਜ਼ੇ ਦੇ ਬਿਲਕੁਲ ਚਲੇ ਜਾਂਦੇ ਆ ਤੇ ਸਿਪਾਹੀ ਪਹਿਲਾਂ ਲੰਘਦੇ ਆ ਝੁੱਕ ਕਰਕੇ। ਉਹਨਾਂ ਨੂੰ ਪਤਾ ਸੀ ਵੀ ਜੇ ਅਸੀਂ ਪਹਿਲਾਂ ਲੰਘਾਂਗੇ ਤੇ ਪਿੱਛੇ ਫੇਰ ਹੀ ਸਾਡੇ ਲੰਘਣਗੇ। ਪਹਿਲਾਂ ਉਹ ਪ੍ਰੈਕਟੀਕਲ ਦੇ ਰੂਪ ਵਿੱਚ ਦੱਸਦੇ ਆ ਵੀ ਲੰਘਣਾ ਕਿਵੇਂ। ਪਹਿਲਾਂ ਗਰਦਨ ਟਪਾਉਂਦੇ ਆ, ਗਰਦਨ ਲੰਘਾਉਣ ਤੋਂ ਬਾਅਦ ਫਿਰ ਉਹ ਆਪਣੀਆਂ ਲੱਤਾਂ ਲੰਘਾਉਂਦੇ ਆ ਉਹਦੇ ਵਿੱਚ ਦੀ। ਜਦੋਂ ਪਹਿਲੇ ਸਿਪਾਹੀ ਨੇ ਇਸ ਤਰ੍ਹਾਂ ਅੰਦਰ ਲੰਘ ਕੇ ਵਿਖਾਇਆ, ਪਿੱਛੇ ਬਾਬਾ ਜੋਰਾਵਰ ਸਿੰਘ ਲੰਘੇ। ਉਹਨਾਂ ਦਾ ਲੰਘਣ ਦਾ ਢੰਗ ਕੁਝ ਹੋਰ ਸੀ। ਸਿਖਾਲਿਆ ਤਾਂ ਕਿਸੇ ਨੇ ਸੀ ਕਿਸੇ ਨੇ ਨਹੀਂ ਸੀ ਵੀ ਇਸ ਤਰ੍ਹਾਂ ਲੰਘਣਾ, ਪਰ ਸਾਧ ਸੰਗਤ ਉਹ ਸਿੱਖਿਆ ਜ਼ਰੂਰ ਦਿੱਤੀ ਹੋਈ ਸੀ। ਤੇ ਇਹ ਵੀ ਨਹੀਂ ਸੀ ਮਾਂ ਜੀ ਨੂੰ ਪਤਾ, ਇੰਨੀ ਜ਼ਰੂਰ ਮਾਂ ਨੇ ਸਿੱਖਿਆ ਦਿੱਤੀ ਸੀ ਵੀ ਪੁੱਤਰ ਝੁਕਾਉਣ ਦੀ ਹਰ ਇੱਕ ਕੋਸ਼ਿਸ਼ ਕਰਨਗੇ, ਤੁਸੀਂ ਝੁਕਣਾ ਨਹੀਂ। ਪਰ ਇਹ ਤਾਂ ਮਾਂ ਵੀ ਦੱਸਣਾ ਭੁੱਲ ਗਈ ਵੀ ਪੁੱਤਰ ਜੇ ਕਿਤੇ ਸਮੇਂ ਦੀ ਸਰਕਾਰ, ਸਮੇਂ ਦੇ ਹੁਕਮਰਾਨ, ਸਮੇਂ ਦਾ ਜਿਹੜਾ ਇੱਥੋਂ ਦਾ ਸੂਬੇਦਾਰ ਹੈ, ਜੇ ਕਿਤੇ ਇਸ ਤਰ੍ਹਾਂ ਦਾ ਵੀ ਤੁਹਾਡੇ ਸਾਹਮਣੇ ਵੱਡਾ ਦਰਵਾਜ਼ਾ ਬੰਦ ਕਰ ਦੇਵੇ, ਛੋਟਾ ਖੋਲੇ, ਇਸ ਤਰ੍ਹਾਂ ਵੀ ਉਹ ਝੁਕਾ ਸਕਦਾ ਤੁਹਾਨੂੰ, ਤੁਸੀਂ ਇਸ ਤਰ੍ਹਾਂ ਨਾ ਝੁਕਿਓ। ਇਹ ਗੱਲ ਤਾਂ ਮਾਂ ਨੇ ਦੱਸੀ ਨਹੀਂ, ਇੰਨਾ ਜ਼ਰੂਰ ਦੱਸਿਆ ਸੀ ਵੀ ਬਸ ਝੁਕਣਾ ਨਹੀਂ। ਹੁਣ ਸਾਧ ਸੰਗਤ ਇੱਥੇ ਜਿਹਦਾ ਜਿਹੜਾ ਹਾਜ਼ਰ ਹੈ ਉਹ ਤਾਂ ਇਹ ਗੱਲ ਨੂੰ ਸਮਝੂਗਾ। ਜੇ ਬਾਬਾ ਜੋਰਾਵਰ ਸਿੰਘ ਤੁਰੇ ਜਾ ਰਹੇ ਹੈ ਤੇ ਆਪਣੇ ਆਪ ਦੇ ਵਿੱਚ ਹਾਜ਼ਰ ਨੇ, ਪ੍ਰੈਜ਼ੈਂਟ ਨੇ, ਇਹ ਨਹੀਂ ਵੀ ਸਰੀਰ ਇੱਥੇ ਪਿਆ ਤੇ ਸੁਰਤ ਕਿਤੇ ਹੋਰ ਪਈ ਹੈ।
ਉਹ ਤੇ ਲੰਘਣ ਤੋਂ ਬਾਅਦ ਫਿਰ ਕਹਿੰਦੇ ਆ, ਉਹ ਮੈਨੂੰ ਪਤਾ ਨਹੀਂ ਲੱਗਿਆ। ਜਿਹੜੇ ਗੈਰ ਹਾਜ਼ਰ ਹੁੰਦੇ ਆ ਨਾ, ਉਹ ਕਹਿੰਦੇ ਆ ਜੀ ਮੈਂ ਇਸ ਤਰ੍ਹਾਂ ਕਰਨਾ ਤਾਂ ਨਹੀਂ ਸੀ, ਖੈਰ ਮੇਰੇ ਤੋਂ ਹੋ ਗਿਆ, ਮੈਂ ਪੜ੍ਹਿਆ ਨਹੀਂ, ਸਾਈਨ ਤੇ ਕਰ ਦਿੱਤੇ, ਪੜ੍ਹਿਆ ਨਹੀਂ, ਉੱਪਰ ਕੁਝ ਹੋਰ ਲਿਖਿਆ ਸੀ, ਮੇਰੇ ਤੋਂ ਗਲਤ ਕਰਵਾ ਦਿੱਤੇ। ਤੇ ਹਾਜ਼ਰ ਜਿਹੜਾ ਉਹ ਪਹਿਲਾਂ ਸਾਰਾ ਮੈਟਰ ਪੜ੍ਹਦਾ, ਫਿਰ ਥੱਲੇ ਸਾਈਨ ਕਰਦਾ। ਜਦੋਂ ਇੱਕ ਸਿਪਾਹੀ ਅੰਦਰ ਲੰਘਿਆ, ਪਿੱਛੇ ਬਾਬਾ ਜੋਰਾਵਰ ਸਿੰਘ ਨੇ ਲੰਘਣਾ ਸੀ, ਤੇ ਸਾਧ ਸੰਗਤ ਪਹਿਲਾਂ ਆਪਣੇ ਉਹ ਪੈਰ ਵਿੱਚ ਪਾਈ ਹੋਈ ਜੁੱਤੀ, ਆਪਣੀ ਉਹ ਲੱਤ ਨੂੰ ਅੱਗੇ ਲੰਘਾਇਆ। ਜਦੋਂ ਉਹ ਲੱਤ ਅੱਗੇ ਲੰਘਾਈ, ਸਾਹਮਣੇ ਬੈਠੇ ਸੂਬੇ ਦੇ ਮੱਥੇ ਉਹ ਗੁਰੂ ਪੁੱਤਰਾਂ ਦੀ ਤਿੱਲੇਦਾਰ ਜੁੱਤੀ ਲੱਗੀ ਤੇ ਉਹਦਾ ਤਲਵਾ ਲੱਗਿਆ। ਉਹ ਦੱਸਣਾ ਚਾਹੁੰਦੇ ਸਨ, ਸੂਬਾ ਸਰਹੰਦ ਤੂੰ ਸਾਨੂੰ ਹਰ ਇੱਕ ਤਰ੍ਹਾਂ ਦਾ ਲਾਲਚ ਦੇਵੇਂਗਾ, ਸਾਡੀ ਦਾਦੀ ਨੇ ਸਾਨੂੰ ਸਿਖਾਇਆ, ਸਾਨੂੰ ਇਸ ਗੱਲ ਤੇ ਮਾਣ ਹੈ, ਪਰ ਅਸੀਂ ਤੇਰੇ ਦਰਵਾਜ਼ੇ ਤੇ ਇੰਟਰ ਹੋਣ ਸਾਰ ਤੈਨੂੰ ਇਹ ਪਹਿਲੀ ਗੱਲ ਦੱਸ ਦਿੰਨੇ ਆ, ਤੂੰ ਲਾਲਚ ਦੇਵੇਂਗਾ, ਤੂੰ ਆਦਤ ਤੋਂ ਮਜਬੂਰ ਹੈ, ਪਰ ਅਸੀਂ ਤੇਰੇ ਦਿੱਤੇ ਹਰ ਇੱਕ ਲਾਲਚ ਨੂੰ ਪੈਰ ਦੀ ਜੁੱਤੀ ਨਾਲ ਠੁਕਰਾਵਾਂਗੇ। ਉਹ ਐਂਟਰੀ ਤੇ ਦੱਸਦਾ ਸੀ ਤਾਂ ਕਿ ਪਹਿਲਾਂ ਹੀ ਪਤਾ ਲੱਗ ਜਾਏ ਜਿਹੜੀ ਉਸ ਕਚਹਿਰੀ ਦੇ ਵਿੱਚ ਬੈਠੇ ਹੋਏ ਸੂਬੇ। ਕਿੱਡੀ ਕਮਾਲ ਦੀ ਸਿੱਖਿਆ ਦਿੱਤੀ ਹੋਣੀ ਹੈ ਸਾਧ ਸੰਗਤ। ਸੱਤ ਸਾਲਾਂ ਦੇ, ਨੌ ਸਾਲਾਂ ਦੇ ਉਹਨਾਂ ਗੁਰੂ ਪੁੱਤਰਾਂ ਨੂੰ ਕਿੰਨਾ ਪਿਆਰ ਨਾਲ ਵੇਖੋ, ਇਹ ਤੇ ਹੈ ਨਹੀਂ ਵੀ ਕੇਵਲ ਆ ਦੋ ਚਾਰ ਦੀਆਂ ਦਿਨਾਂ ਦੀਆਂ ਦੇ ਵਿੱਚ ਹੀ ਉਹਨਾਂ ਦੀ ਸਾਂਝ ਪਈ ਸੀ, ਛੇ ਪੋਹ ਤੋਂ ਲੈ ਕੇ ਤੇ ਅੱਜ ਗਿਆਰਾਂ ਪੋਹ ਹੋਇਆ, ਵੀ ਪੰਜ ਚਾਰ ਦਿਨਾਂ ਦਾ ਹੀ ਗੁਰੂ ਪੁੱਤਰਾਂ ਦਾ ਤੇ ਦਾਦੀ ਦਾ ਰਿਸ਼ਤਾ ਗੂੜਾ ਬਣਿਆ ਸੀ, ਵੀ ਇਸ ਤੋਂ ਪਹਿਲਾਂ ਤਾਂ ਸਿੱਖਿਆ ਦਿੱਤੀ ਨਹੀਂ ਹੋਣੀ। ਨਹੀਂ, ਇਹ ਸਿੱਖਿਆ ਅਨੰਦਪੁਰ ਸਾਹਿਬ ਤੋਂ ਹੀ ਆਰੰਭ ਹੋ ਚੁੱਕੀ ਸੀ। ਇਹ ਸਿੱਖਿਆ ਕੇਵਲ ਚਾਰ ਦਿਨਾਂ ਵਿੱਚ ਨਹੀਂ ਦਿੱਤੀ, ਇਹ ਸਿੱਖਿਆ ਅਨੰਦਪੁਰ ਸਾਹਿਬ ਤੋਂ ਆਰੰਭ ਹੋ ਚੁੱਕੀ ਸੀ। ਤੇ ਸਾਧ ਸੰਗਤ ਤਕਰੀਬਨ ਤਕਰੀਬਨ ਨੌ ਸਾਲਾਂ ਤੱਕ ਉਹਨਾਂ ਕੰਨਾਂ ਵਿੱਚ ਇਹੀ ਆਵਾਜ਼ ਪੈਂਦੀ ਰਹੀ ਕਿ ਨਾ ਪੁੱਤਰ ਜੀ ਕਿਸੇ ਦੀ ਈਨ ਕਬੂਲਣੀ ਹੈ ਤੇ ਨਾ ਹੀ ਕਿਸੇ ਨੂੰ ਧੱਕੇ ਦੇ ਨਾਲ ਈਨ ਮਨਾਉਣੀ ਹੈ। ਉਹ ਇੱਕੋ ਹੀ ਗੱਲ ਕੰਨਾਂ ਵਿੱਚ ਵਾਰ-ਵਾਰ ਪੈਂਦੀ ਰਹੀ, ਨਾ ਜ਼ੁਲਮ ਕਰਨਾ ਤੇ ਨਾ ਜ਼ੁਲਮ ਸਹਿਣਾ, ਨਾ ਕਿਸੇ ਤੇ ਅਤਿਆਚਾਰ ਕਰਨਾ, ਨਾ ਅਤਿਆਚਾਰ ਹੋਣ ਦੇਣਾ। ਇਹ ਆਵਾਜ਼ ਬਹੁਤ ਟਾਈਮ ਤੋਂ ਉਹਨਾਂ ਗੁਰੂ ਪੁੱਤਰਾਂ ਦੇ ਕੰਨਾਂ ਵਿੱਚ ਪੈ ਰਹੀ ਸੀ। ਇਸੇ ਕਰਕੇ ਸਾਧ ਸੰਗਤ ਅੱਜ ਉਹ ਸੂਬਾ ਸਰਹੰਦ ਦੀ ਲੰਘਦੇ ਹੋਏ ਕਚਹਿਰੀ ਦੇ ਦਰਵਾਜ਼ੇ ਤੇ ਜਦੋਂ ਉਹਨਾਂ ਆਪਣੀ ਪਹਿਲਾਂ ਲੱਤ ਟਪਾਈ, ਸਾਹਮਣੇ ਬੈਠਾ ਸੂਬੇਦਾਰ ਸਮਝ ਗਿਆ ਵੀ ਇਹ ਮਨਾਉਣੇ ਔਖੇ ਹੀ ਨੇ, ਇੰਨੇ ਸੁਖਾਲੇ ਨਹੀਂ ਹੋਣਗੇ ਜਿੰਨੇ ਅਸੀਂ ਸਮਝ ਕੇ ਬੈਠੇ ਹਾਂ। ਉਮਰ ਭਾਵੇਂ ਛੋਟੀ ਹੈ ਇਹਨਾਂ ਦੀ। ਪਹਿਲਾਂ ਬਾਬਾ ਜੁਝਾਰ ਸਿੰਘ, ਜੋਰਾਵਰ ਸਿੰਘ ਟੱਪੇ, ਪਿੱਛੇ ਬਾਬਾ ਫਤਿਹ ਸਿੰਘ। ਜਦੋਂ ਸਾਹਮਣੇ ਸੂਬਾ ਸਰਹੰਦ ਦੇ ਲਿਜਾਇਆ ਗਿਆ ਤੇ ਉੱਥੇ ਸਵਾਲਾਂ ਦੀ ਆਰੰਭਤਾ ਹੁੰਦੀ ਹੈ ਵੀ ਬੱਚਿਓ ਵੇਖੋ, ਤੁਹਾਡੀ ਉਮਰ ਬੜੀ ਛੋਟੀ ਹੈ, ਤੁਸੀਂ ਨਿਆਣੇ ਹੋ ਅਜੇ, ਸ਼ਾਇਦ ਤੁਹਾਨੂੰ ਇਸ ਗੱਲ ਦਾ ਪਤਾ ਨਾ ਹੋਵੇ, ਅਸੀਂ ਤੁਸਾਂ ਨੂੰ ਦੱਸ ਦਈਏ ਤੁਹਾਡੀ ਜਾਣਕਾਰੀ ਹਿੱਤ, ਤੁਹਾਡੇ ਪਿਤਾ ਜੀ ਤੇ ਤੁਹਾਡੇ ਭਰਾ ਮਾਰ ਦਿੱਤੇ ਗਏ, ਤੁਹਾਡਾ ਤੇ ਕੋਈ ਬਚਿਆ ਹੀ ਨਹੀਂ, ਤੁਸੀਂ ਹੋ ਜਾਂ ਉਹ ਤੁਹਾਡੀ ਬਜ਼ੁਰਗ ਦਾਦੀ, ਕਿੱਥੇ ਜਾਓਗੇ, ਕੀ ਕਰੋਗੇ? ਜੇ ਤੁਸੀਂ ਸਾਡੀ ਗੱਲ ਮੰਨੋ, ਦੀਨੇ ਇਸਲਾਮ ਕਬੂਲ ਕਰ ਲਵੋ ਜਾਂ ਝੁਕ ਜਾਵੋ, ਤੇ ਅਸੀਂ ਔਰੰਗਜ਼ੇਬ ਬਾਦਸ਼ਾਹ ਦੇ ਕੋਲ ਜਾ ਕੇ ਗੱਲ ਕਰਾਂਗੇ, ਉਹ ਤੁਹਾਨੂੰ ਬਖਸ਼ ਦੇਵੇਗਾ, ਤੁਹਾਡੇ ਸਾਰੇ ਗੁਨਾਹਾਂ ਨੂੰ ਮਾਫ ਕਰ ਦੇਵੇਗਾ ਜੇ ਤੁਸੀਂ ਕਹੋ। ਤੇ ਉਹਨਾਂ ਗੁਰੂ ਪੁੱਤਰਾਂ ਦੀ ਜਿਹੜੀ ਅੱਗੋਂ ਰਿਪਲਾਈ ਸੀ ਉਹਨਾਂ ਦਾ, ਜਿਹੜਾ ਅੱਗੋਂ ਉਹਨਾਂ ਦਾ ਜਵਾਬ ਸੀ, ਉਹ ਬਾਈ ਕਮਾਲ ਦਾ ਸੀ। ਜਦੋਂ ਔਰੰਗਜ਼ੇਬ ਬਾਦਸ਼ਾਹ ਦਾ ਨਾਮ ਸੂਬਾ ਸਰਹੰਦ ਦੇ ਮੂੰਹ ਵਿੱਚੋਂ ਨਿਕਲਿਆ ਤੇ ਗੁਰੂ ਪੁੱਤਰਾਂ ਦੇ ਕੰਨਾਂ ਵਿੱਚ ਪਿਆ, ਤੇ ਉਸ ਤਰ੍ਹਾਂ ਨੂੰ ਇਹ ਇਹਨਾਂ ਨੂੰ ਸਾਹਮਣੇ ਖੜਿਆ ਇਸ ਤਰ੍ਹਾਂ ਵੀਰ ਰਸ ਆਇਆ ਤੇ ਗਰਜਮੀ ਆਵਾਜ਼ ਵਿੱਚ ਬਾਬਾ ਜੁਝਾਰ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿੰਦੇ ਆ, ਔਰੰਗਜ਼ੇਬ, ਕਿਹੜੇ ਰੰਗ ਔਰੰਗਜ਼ੇਬ ਦੀ ਤੁਸੀਂ ਗੱਲ ਕਰਦੇ ਹੋ? ਜਿਹੜਾ ਔਰੰਗਜ਼ੇਬ ਕੁਰਾਨ ਤੇ ਪੜ੍ਹਦਾ ਹੈ, ਆਇਤਾਂ ਤੇ ਪੜ੍ਹਦਾ ਹੈ, ਪਰ ਉਹ ਜ਼ੁਲਮ ਇੰਨਾ ਕਰਦਾ ਹੈ, ਪਾਪ ਇੰਨਾ ਕਰਦਾ ਹੈ ਕਿ ਉਹਨੇ ਆਪਣੇ ਬਾਪ ਨੂੰ ਵੀ ਕੈਦ ਦੇ ਵਿੱਚ ਰੱਖਿਆ ਤੇ ਉਪਰੰਤ ਕਤਲ ਕਰ ਦਿੱਤਾ ਤੇ ਖੁਸ਼ੀ ਮਨਾਈ ਉਸ ਕਤਲ ਦੇ ਉੱਪਰ। ਤੁਸੀਂ ਉਸ ਔਰੰਗਜ਼ੇਬ ਦੀ ਗੱਲ ਸਾਡੇ ਸਾਹਮਣੇ ਕਰ ਰਹੇ ਹੋ ਜਿਹੜਾ ਔਰੰਗਜ਼ੇਬ ਬਾਦਸ਼ਾਹ ਆਪਣੇ ਭਰਾਵਾਂ ਦਾ ਕਤਲ ਕਰ ਦਿੰਦਾ ਹੈ, ਜਿਹੜਾ ਔਰੰਗਜ਼ੇਬ ਬਾਦਸ਼ਾਹ ਆਪਣੇ ਭਰਾਵਾਂ ਦੇ ਕਤਲ ਤੇ ਖੁਸ਼ੀ ਦਾ ਪ੍ਰਗਟਾਵਾ ਕਰਦਾ ਹੈ, ਜਿਹੜੇ ਔਰੰਗਜ਼ੇਬ ਬਾਦਸ਼ਾਹ ਤੋਂ ਆਮ ਲੋਕਾਂ ਨੂੰ ਨਿਆਂ ਨਹੀਂ ਮਿਲ ਰਿਹਾ, ਜਿਹੜਾ ਆਮ ਲੋਕਾਂ ਦੇ ਨਾਲ ਅਨਿਆਂ ਕਰ ਰਿਹਾ ਹੈ, ਉਹ ਸਾਡੇ ਨਾਲ ਨਿਆਂ ਕਿੱਥੇ ਕਰੇਗਾ ਤੇ ਅਸੀਂ ਉਹਦੇ ਨਾਲ ਰਿਸ਼ਤਾ ਜੋੜ ਕੇ ਤੇ ਨਾਤਾ ਜੋੜ ਕੇ ਕਰਨਾ ਵੀ ਕੀ ਹੈ? ਇਹ ਜਵਾਬ ਇੱਕ ਸੱਤ ਸਾਲ ਤੇ ਇੱਕ ਨੌਂ ਸਾਲ ਦੇ ਖੜੇ ਗੁਰੂ ਪੁੱਤਰ ਸਮੇਂ ਦੇ ਉਸ ਹੁਕਮਰਾਨ ਨੂੰ ਦੇ ਰਹੇ ਸਨ, ਸੂਬਾ ਸਰਹੰਦ। ਬਹੁਤ ਔਖਾ ਹੈ ਜੀ ਖੱਚਾ ਖੱਚ ਭਰੀ ਕਚਹਿਰੀ ਦੇ ਵਿੱਚ ਬੋਲਣਾ। ਸਾਡੇ ਬੱਚੇ ਕਲਾਸ ਦੇ ਵਿੱਚ ਬੋਲਣ ਤੋਂ ਵੀ ਝਿਜਕਦੇ ਆ, ਪ੍ਰੇਅਰ ਕਰਨ ਤੋਂ ਵੀ ਝਿਜਕਦੇ ਆ ਵੀ ਇੰਨੇ ਸਾਹਮਣੇ ਵਿਦਿਆਰਥੀ ਸੱਤ ਅੱਠ ਸੌ ਹਜ਼ਾਰ ਦੋ ਹਜ਼ਾਰ ਦੀ ਗਿਣਤੀ ਵਿੱਚ ਖੜਾ ਤੇ ਇਹਨਾਂ ਸਾਹਮਣੇ ਅਸੀਂ ਪ੍ਰੇਅਰ ਕਿਵੇਂ ਕਰਾਂਗੇ, ਝਿਜਕਦੇ। ਪਰ ਉਹ ਉੱਥੇ ਬੋਲ ਰਹੇ ਸਨ ਜਿੱਥੇ ਉੱਚੇ ਲੰਮੇ ਕੱਦਾਂ ਵਾਲੇ ਸਿਪਾਹੀ ਤੇ ਹੱਥਾਂ ਵਿੱਚ ਤਿੱਖੇ ਤਿੱਖੇ ਸ਼ਸਤਰ ਫੜੇ ਐ ਤੇ ਉੱਚਾ ਆਸਣ ਡੱਠਾ ਸੂਬਾ ਸਰਹੰਦ ਦਾ, ਤੇ ਗੁਰੂ ਪੁੱਤਰ ਧੌਣ ਚੁੱਕ ਕੇ ਗੱਲਾਂ ਕਰ ਰਹੇ ਸੀ ਤੇ ਉਹਦੇ ਹਰ ਇੱਕ ਗੱਲ ਦਾ ਜਵਾਬ ਬੜੀ ਨਿਧੜਕ ਹੋ ਕੇ ਦੇ ਰਹੇ ਸੀ। ਅੱਜ ਦੇ ਦਿਨ ਦੇ ਰਹੇ ਸੀਗੇ ਜੀ, ਇਸੇ ਵੇਲੇ ਦੇ ਰਹੇ ਸੀ। ਉਹਨਾਂ ਨੂੰ ਇਹ ਸੀ ਵੀ ਜਦੋਂ ਤੱਕ ਦਿਨੇ ਲੈ ਕੇ ਆਵਾਂਗੇ ਸ਼ਾਇਦ ਉਦੋਂ ਤੱਕ ਉਹਨਾਂ ਨੂੰ ਕੋਈ ਕੁਛ ਨਾ ਕੁਛ ਬਹੁਤਾ ਸਿਖਾ ਨਾ ਦਿੱਤਾ ਜਾਵੇ, ਇਸ ਕਰਕੇ ਪਹਿਲਾਂ ਪਹਿਲਾਂ ਹੀ ਲੈ ਕੇ ਆਓ ਤੇ ਉਹਨਾਂ ਨੂੰ ਲਿਆ ਕੇ ਤੇ ਸਾਡੀ ਕਚਹਿਰੀ ਵਿੱਚ ਪੇਸ਼ ਕਰੋ। ਉੱਠਦਿਆਂ ਸਾਰ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਖੜੇ ਸੀ ਤੇ ਬੜੇ ਮਾਣ ਨਾਲ ਜਵਾਬ ਦੇ ਰਹੇ ਸੀ। ਉੱਥੇ ਫਿਰ ਗੱਲ ਚੱਲੀ ਵੀ ਕੀ ਔਰੰਗਜ਼ੇਬ ਬਾਦਸ਼ਾਹ ਦੇ ਨਾਲ ਅਸੀਂ ਗੱਲ ਤੁਸਾਂ ਦੀ ਨਾ ਕਰੀਏ? ਤੁਸੀਂ ਆਪਣੇ ਗੁਨਾਹ ਨੂੰ ਮਾਫ ਨਹੀਂ ਕਰਵਾਉਣਾ ਚਾਹੁੰਦੇ? ਤੇ ਗੁਰੂ ਪੁੱਤਰ ਕਹਿ ਰਹੇ ਸੀ, ਗੁਨਾਹ ਕੈਸਾ? ਕੈਸਾ ਗੁਨਾਹ? ਗੁਨਾਹ ਇਹ ਗੁਨਾਹ ਕਿ ਮਜਲੂਮਾਂ ਦੀ ਖਾਤਰ ਅਤਿਆਚਾਰਾਂ ਜਿੱਥੇ ਹੋ ਰਿਹਾ ਅਤਿਆਚਾਰ ਸੀ, ਕਿਸੇ ਗਰੀਬਾਂ ਦੀ ਖਾਤਰ ਆਵਾਜ਼ ਨੂੰ ਬੁਲੰਦ ਕਰਨਾ, ਇਹ ਤੁਹਾਡੀ ਨਜ਼ਰ ਵਿੱਚ, ਤੁਹਾਡੀ ਕਚਹਿਰੀ ਦੇ ਵਿੱਚ ਇਹ ਗੁਨਾਹ ਹੈ? ਜੇ ਇਹ ਗੁਨਾਹ ਹੈ ਤੇ ਅਸੀਂ ਇਸ ਗੁਨਾਹ ਦੀ ਮਾਫੀ ਕਦੀ ਨਹੀਂ ਮੰਗਾਂਗੇ। ਕੀ ਇੱਕ ਮਜਲੂਮ ਦੀ ਖਾਤਰ ਆਵਾਜ਼ ਚੁੱਕਣੀ ਇੱਕ ਗੁਨਾਹ ਹੈ? ਤੇ ਇਹ ਗੁਨਾਹ ਦੀ ਮਾਫੀ ਕਾਹਦੀ? ਜੇ ਇਹ ਗੁਨਾਹ ਹੈ ਤੇ ਇਸ ਗੁਨਾਹ ਨੂੰ ਅਸੀਂ ਇੱਕ ਵਾਰੀ ਨਹੀਂ ਸੌ ਵਾਰੀ ਕਰਨ ਵਾਸਤੇ ਤਿਆਰ ਬੈਠੇ ਹਾਂ। ਕਿਉਂ? ਕਿਉਂਕਿ ਸਿਖਾਏ ਹੋਏ ਸੀ, ਬੜੀ ਸਪਿਰਟ ਭਰੀ ਸੀ ਉਸ ਦਾਦੀ ਨੇ। ਤੇ ਜੀ ਅਸੀਂ ਵੀ ਉਸੇ ਸੰਸਾਰ ਵਿੱਚ ਰਹਿੰਦੇ ਹਾਂ। ਸਾਡੇ ਅੱਜ ਇਹ ਦਾਦੀਆਂ ਪੋਤਿਆਂ ਵਾਲੇ ਰਿਸ਼ਤੇ ਕਿਉਂ ਖਤਮ ਹੋ ਗਏ?
ਅਸੀਂ ਕਿਉਂ ਆਪਣੇ ਬੱਚਿਆਂ ਨੂੰ ਇਹ ਸਿਖਾਉਣ ਦੀ ਬਜਾਏ ਕਿ ਆਪਾਂ ਸਿੱਖੀ ਦੇ ਵਿੱਚ ਪਰਪੱਕ ਹੋਈਏ, ਉਹਨਾਂ ਦੇ ਪ੍ਰਤੀ ਅਸੀਂ ਨਫ਼ਰਤ ਕਿਉਂ ਭਰ ਰਹੇ ਹਾਂ? ਨਫ਼ਰਤ ਕਿਉਂ ਉਹਨਾਂ ਵਿੱਚ ਪੈਦਾ ਕਰ ਰਹੇ ਹਾਂ? ਸਾਡੇ ਬੱਚੇ ਦਾਦੀਆਂ ਤੋਂ ਨਫ਼ਰਤ ਕਿਉਂ ਕਰਦੇ? ਦਾਦੇ ਦੇ ਕੋਲ ਬਹਿਣ ਤੋਂ ਨਫ਼ਰਤ ਕਿਉਂ ਕਰਦੇ? ਉਹਨਾਂ ਦੀ ਚੰਗੀ ਸਿੱਖਿਆ ਲੈਣ ਤੋਂ ਨਫ਼ਰਤ ਕਿਉਂ ਕਰਦੇ? ਕਿਉਂਕਿ ਇਹਦੇ ਪਿੱਛੇ ਕੋਈ ਨਾ ਕੋਈ ਰਾਜ ਛੁਪੇ ਹੋਏ ਹੈ, ਤਾਂ ਕਿ ਕੋਈ ਚੰਗਾ ਨਾ ਤਾਂ ਸਿਖਾਇਆ ਜਾ ਸਕੇ। ਅੱਜ ਵੇਖੀ ਜਾਂਦੇ ਆ ਜੀ, ਮੈਂ ਕੱਲ ਬਾਬਾ ਜੀਵਨ ਸਿੰਘ ਅਮਰ ਸ਼ਹੀਦ ਉਹਨਾਂ ਦੇ ਦਿਹਾੜੇ ਤੇ ਬੇਨਤੀ ਕੀਤੀ ਸੀ। ਚੌਦਾਂ ਸਾਲਾਂ ਦੇ ਨੇ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ, ਗੁਰੂ ਕੇ ਬੇਟੇ ਦਾ ਜਿਹਨੂੰ ਤਖੱਲਸ ਮਿਲਿਆ, ਚੌਦਾਂ ਸਾਲਾਂ ਦੀ ਉਮਰ। ਤੇ ਚੌਦਾਂ ਸਾਲਾਂ ਦੀ ਉਮਰ ਵਿੱਚ ਬਾਬਾ ਜੈਤਾ ਜੀ, ਬਾਬਾ ਜੀਵਨ ਸਿੰਘ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਦਿੱਲੀ ਦੇ ਚਾਂਦਨੀ ਚੌਂਕ ਵਿੱਚੋਂ ਚੱਕਦੇ ਹੈ ਤੇ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ, ਕੀਰਤਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚਾਉਂਦੇ ਆ। ਚੌਦਾਂ ਸਾਲਾਂ ਦੀ ਉਮਰ ਦੇ ਵਿੱਚ ਇਹ ਕਾਰਜ ਕਰਦੇ ਆ। ਤੇ ਅਸੀਂ ਵੀ ਵੇਖੀ ਜਾਂਦੇ ਆ ਜੀ ਚੌਦਾਂ ਸਾਲਾਂ ਦੇ ਨੌਜਵਾਨ ਜਿਨ੍ਹਾਂ ਨੂੰ ਨਮਸਕਾਰ ਕਰਨ ਦਾ ਨਹੀਂ ਪਤਾ, ਗੁਰਦੇਵ ਨੂੰ ਨਮਸਕਾਰ ਕਿਵੇਂ ਕਰਨੀ ਹੈ, ਸੰਗਤ ਵਿੱਚ ਬਹਿਣ ਦਾ ਨਹੀਂ ਪਤਾ, ਸੰਗਤ ਵਿੱਚ ਬੈਠਣਾ ਕਿਵੇਂ ਹੈ। ਤੁਸੀਂ ਬਜ਼ੁਰਗੀ ਦੇ ਵਿੱਚੋਂ ਸਾਰੇ ਬਜ਼ੁਰਗੀ ਦੇ ਵਿੱਚੋਂ ਸਾਰੇ ਆਉਂਦੇ ਹੋ, ਪਰ ਸਾਡੇ ਬੱਚੇ ਕਿਉਂ ਨਹੀਂ ਇੱਥੇ ਹਾਜ਼ਰੀਆਂ ਭਰ ਰਹੇ? ਉਹਨਾਂ ਦਾ ਲਗਨ ਕਿਉਂ ਨਹੀਂ ਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਕਰਨਾ? ਉਹਨਾਂ ਦਾ ਹੀ ਵੀ ਲਗਨ ਲਾਈਏ ਅਸੀਂ, ਆਪਣੇ ਵੱਲੋਂ ਹੰਬਲਾ ਮਾਰੀਏ ਉਹਨਾਂ ਨੂੰ, ਕਿਉਂਕਿ ਵੇਖੋ ਅਸਥਾਨ ਬਣੇ ਆ, ਬਿਲਡਿੰਗਾਂ ਬਣੀਆਂ ਨੇ, ਸੁੰਦਰ ਤੋਂ ਸੁੰਦਰ ਸੰਗਮਰਮਰ ਦੇ ਪੱਥਰ ਲੱਗ ਰਹੇ। ਜਿੱਥੇ ਅਸੀਂ ਬਿਲਡਿੰਗਾਂ ਤਿਆਰ ਕਰ ਰਹੇ ਹਾਂ, ਸੰਗਮਰਮਰ ਦੇ ਪੱਥਰ ਲਾ ਰਹੇ ਹਾਂ, ਸੁੰਦਰ ਤੋਂ ਸੁੰਦਰ ਅਸੀਂ ਸ਼ੀਸ਼ੇ ਲਾ ਰਹੇ ਹਾਂ, ਉਹ ਸੰਭਾਲਣ ਵਾਲੇ ਵੀ ਤਾਂ ਅੱਗੇ ਤਿਆਰ ਕਰੀਏ ਆਪਾਂ। ਤੁਸੀਂ ਬਜ਼ੁਰਗ ਕਿੰਨਾ ਕੁ ਚਿਰ ਇਹਨਾਂ ਸਥਾਨਾਂ ਨੂੰ ਸੰਭਾਲੋਗੇ? ਇਹ ਸੰਗਮਰਮਰ ਦੇ ਜਿਹੜੇ ਪੱਥਰ ਲਾ ਲਾ ਕੇ ਤੁਸੀਂ ਦੇ ਰਹੇ ਹੋ, ਕਿੰਨਾ ਕੁ ਚਿਰ ਇਹਨਾਂ ਸਥਾਨਾਂ ਦੀ ਸੰਭਾਲ ਕਰੋਗੇ? ਅੱਗੇ ਸੰਭਾਲਣ ਵਾਲਾ ਵੀ ਤਾਂ ਇਹਨਾਂ ਨੂੰ ਤਿਆਰ ਕਰੀਏ, ਉਹ ਤਾਂ ਕੋਈ ਵੀ ਨਹੀਂ। ਕਿੰਨੇ ਕੁ ਨੌਜਵਾਨ ਨੇ ਜੀ ਅੱਜ ਪਿੰਡਾਂ ਦੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੀ ਸੰਥਿਆ ਲੈ ਰਹੇ? ਕਿੰਨੇ ਕੁ ਬੱਚੇ ਨੇ ਜਿਹੜੇ ਮੁਹਾਰਨੀ ਸਿੱਖ ਰਹੇ?
ਅਸੀਂ ਤਾਂ ਇੱਥੋਂ ਤੱਕ ਚਲੇ ਗਏ, ਮੇਰੇ ਖਿਆਲ 'ਚ ਬਹੁਤੇ ਬੱਚਿਆਂ ਨੂੰ ਤਾਂ ਪੈਂਤੀ ਵੀ ਨਹੀਂ ਆਉਂਦੀ ਹੋਣੀ। ਤੇ ਜਿੰਨੀ ਦੇਰ ਤੱਕ ਪੈਂਤੀ ਨਹੀਂ ਆਏਗੀ, ਮੁਹਾਰਨੀ ਨਹੀਂ ਆਏਗੀ, ਓਨੀ ਦੇਰ ਤੱਕ ਯਾਦ ਰੱਖਿਓ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਪੜ੍ਹ ਸਕਦੇ। ਪੜ੍ਹਨ ਨੂੰ ਲੱਖ ਪੜ੍ਹੀ ਜਾਓ, ਪਰ ਜਿਤਨੀ ਦੇਰ ਤੱਕ ਪੈਂਤੀ ਪੜ੍ਹ ਕੇ ਮੁਹਾਰਨੀ ਨਹੀਂ ਪੜ੍ਹਦੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਵਿੱਚ ਲੱਗੇ ਔਂਕੜ, ਲਾਂ, ਦਲਾਂ, ਸਿਹਾਰੀ, ਬਿਹਾਰੀ ਦੀ ਸਾਨੂੰ ਸਮਝ ਹੀ ਨਹੀਂ ਆ ਸਕਦੀ ਵੀ ਇਹ ਕਾਹਦੇ ਲਈ ਲੱਗੀ ਹੈ ਤੇ ਕਿਉਂ ਲੱਗੀ ਹੈ। ਕਿਉਂ ਸਮਝ ਨਹੀਂ ਆਉਂਦੀ? ਤੇ ਇਹ ਸਮਝ ਫੇਰ ਆਉਣੀ ਹੈ ਜੇ ਅਸੀਂ ਗੁਰਮੁਖੀ ਵਾਲੇ ਪਾਸੇ ਆਵਾਂਗੇ। ਟ੍ਰੈਂਡ ਪਿੱਛੇ ਨਾ ਜਾਈਏ ਵੀ ਟ੍ਰੈਂਡ ਇੰਗਲਿਸ਼ ਦਾ ਹੈ ਜੀ। ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਮੁਖੀ ਵਿੱਚ ਹੀ ਹੈ, ਇੰਗਲਿਸ਼ ਵਿੱਚ ਨਹੀਂ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਛਪ ਸਕਦਾ। ਖੈਰ ਮੇਰੀ ਜਿਹੜੀ ਬੇਨਤੀ ਹੈ, ਜਦੋਂ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਵਾਰ-ਵਾਰ ਸਵਾਲ ਹੋਏ, ਵਾਰ-ਵਾਰ ਜਵਾਬ ਜਵਾਬ ਦਿੱਤੇ ਉਹਨਾਂ ਦੇ, ਤੇ ਅਖੀਰ ਜਦੋਂ ਸ਼ਾਮ ਢਲਣ ਲੱਗੀ ਉਹਨਾਂ ਕਿਹਾ ਵਾਪਸ ਭੇਜ ਦਿਓ। ਕਚਹਿਰੀ ਦਾ ਸਮਾਂ ਸਮਾਪਤ ਹੋ ਚੁੱਕਾ ਸੀ। ਗੁਰੂ ਪੁੱਤਰ ਅੱਜ ਦੀ ਆ ਸ਼ਾਮ ਜਿਹੜੀ ਆ ਰਹੀ ਹੈ, ਇਸ ਸ਼ਾਮ ਨੂੰ ਵਾਪਸ ਉਹਨਾਂ ਦਾਦੀ ਮਾਂ ਦੇ ਕੋਲ ਚਲੇ ਜਾਣਾ। ਤੇ ਆ ਜਿਹੜੀ ਰਾਤ ਆਏਗੀ ਨਾ, ਆ ਰਾਤ, ਇਸੇ ਰਾਤ ਨੂੰ ਬਾਬਾ ਮੋਤੀ ਰਾਮ ਜੀ ਮਹਿਰਾ, ਵੇਖੋ ਇਹ ਤਾਂ ਜੀ ਸਾਡੇ ਆਗੂਆਂ ਨੂੰ, ਪ੍ਰਬੰਧਕਾਂ ਨੂੰ, ਸਾਰਿਆਂ ਨੂੰ ਚਾਹੀਦਾ ਕਿ ਅਸੀਂ ਸਾਰੀਆਂ ਕਮਿਊਨਿਟੀਆਂ ਨੂੰ ਨਾਲ ਲਈਏ। ਬਾਬਾ ਜੀਵਨ ਸਿੰਘ ਦੇ ਨਾਲ ਸੰਬੰਧਿਤ ਰੱਖਣ ਵਾਲੇ ਪਰਿਵਾਰਾਂ ਨੂੰ ਵੀ ਨਾਲ ਲਈਏ, ਬਾਬਾ ਮੋਤੀ ਰਾਮ ਜੀ ਮਹਿਰਾ ਉਹਨਾਂ ਦੀ ਕਮਿਊਨਿਟੀ ਦੇ ਨਾਲ ਸੰਬੰਧ ਰੱਖਣ ਵਾਲਿਆਂ ਨੂੰ ਵੀ ਨਾਲ ਲਈਏ, ਕਿਉਂਕਿ ਇੱਕ ਧੜਾ ਮਨਾ ਰਿਹਾ, ਦੂਜੇ ਧੜੇ ਨੂੰ ਪਿੱਛੇ ਧੱਕਿਆ ਜਾ ਰਿਹਾ। ਜਦੋਂ ਸਭਨਾਂ ਨੂੰ ਨਾਲ ਲੈ ਕੇ ਤੁਰਾਂਗੇ ਤੇ ਇਹ ਪਾਵਨ ਅਸਥਾਨਾਂ ਦੀਆਂ ਵੀ ਰੌਣਕਾਂ ਵਧਣਗੀਆਂ, ਤੇ ਇਹਨਾਂ ਪਾਵਨ ਅਸਥਾਨਾਂ ਤੇ ਸਾਧ ਸੰਗਤ ਇਹਨਾਂ ਗੁਰਸਿੱਖਾਂ ਦੇ ਮਨਾਏ ਹੋਏ ਦਿਹਾੜੇ ਵੀ ਸਾਡੇ ਸਫਲ ਹੋਣਗੇ। ਸਭਨਾਂ ਨੂੰ ਨਾਲ। ਜੇ ਅਸੀਂ ਕਹੀਏ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹਾਦਤ ਇੰਪੋਰਟੈਂਟ ਹੈ, ਭਾਵੇਂ ਉਹ ਇਸ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਉਹ ਮੇਨ ਆਗੂ ਵਜੋਂ ਨੇ, ਪਰ ਯਾਦ ਰੱਖਿਓ ਉਹਨਾਂ ਦੇ ਨਾਲ ਨਾਲ ਸ਼ਹਾਦਤ ਦੇਣ ਵਾਲੇ ਬਾਬਾ ਮੋਤੀ ਰਾਮ ਜੀ ਦੇ ਮਹਿਰਾ ਦੇ ਪਰਿਵਾਰ ਨੂੰ ਵਿਸਾਰਿਆ ਨਹੀਂ ਜਾ ਸਕਦਾ, ਪਾਸੇ ਨਹੀਂ ਕੀਤਾ ਜਾ ਸਕਦਾ। ਅਸੀਂ ਪਾਸੇ ਕਿਵੇਂ ਕਰਦੇ ਹਾਂ? ਇੱਕ ਮੇਨ ਪਾਤਰ ਹੈ ਇਸ ਇਤਿਹਾਸ ਦਾ। ਤੇ ਮੇਰੇ ਖਿਆਲ 'ਚ ਆਪਾਂ ਜਿਹੜੇ ਤੁਸੀਂ ਪੜ੍ਹਨ ਵਾਲੇ ਬੱਚੇ, ਨੌਜਵਾਨ, ਜੇ ਕਿਤੇ ਇੱਕ ਲੇਖ ਪੜ੍ਹਦੇ ਹੋਣ ਵਿੱਚੋਂ ਇੱਕ ਪਾਤਰ ਪਾਸੇ ਹਟ ਜਾਏ ਤੇ ਉਹ ਉਹ ਪੜ੍ਹਨ ਦਾ ਆਨੰਦ ਹੀ ਨਹੀਂ ਬਣਦਾ।
ਕੋਈ ਸਟੋਰੀ ਪੜ੍ਹ ਰਹੇ ਹੋਣ, ਉਹਦੇ ਵਿੱਚੋਂ ਇੱਕ ਪਾਤਰ ਨੂੰ ਪਾਸੇ ਹਟਾ ਦਿਓ, ਉਹਦਾ ਆਨੰਦ ਹੀ ਨਹੀਂ ਬਣਦਾ। ਸਭਨਾਂ ਨੂੰ ਨਾਲ ਲਈਏ। ਤੇ ਆਪਾਂ ਯਤਨ ਵੀ ਕੀਤਾ ਆਪਾਂ ਸਾਰਿਆਂ ਨੇ। ਆ ਪਿਛਲੇ ਦਿਨੀ ਬਹੁਤ ਵੱਡੀ ਪੱਧਰ ਤੇ ਆਪਾਂ ਬਾਬਾ ਜੀਵਨ ਸਿੰਘ ਦਾ ਸ਼ਹਾਦਤ ਵਾਲਾ ਦਿਨ ਮਨਾਇਆ ਗੁਰਦੁਆਰਾ ਟਿੱਬੀ ਸਾਹਿਬ। ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਪਰ ਜਦੋਂ ਸ਼ਾਮ ਨੂੰ ਉਹ ਵਾਪਸ ਆਏ ਨਾ ਜੀ, ਦਾਦੀ ਮਾਂ ਨੇ ਪੁੱਛਿਆ ਵੀ ਪੁੱਤਰ ਕੀ ਕੀ ਗੱਲਾਂ ਹੋਈਆਂ ਅੱਜ ਤੁਹਾਡੀਆਂ? ਉਹ ਦੱਸਦੇ ਸੀ ਵੀ ਉਹ ਕਹਿ ਰਹੇ ਸੀ ਔਰੰਗਜ਼ੇਬ ਬਾਦਸ਼ਾਹ ਨਾਲ ਤੁਸਾਂ ਦੀ ਗੱਲ ਕਰਵਾ ਦਿੰਦੇ ਆ। ਉਹ ਕਹਿ ਰਹੇ ਸਨ ਵੀ ਔਰੰਗਜ਼ੇਬ ਬਾਦਸ਼ਾਹ ਤੋਂ ਤੁਹਾਡੇ ਸਾਰੇ ਗੁਨਾਹ ਮਾਫ ਕਰਵਾ ਦਿੰਦੇ ਆ ਜੇ ਤੁਸੀਂ ਇਸਲਾਮ ਜਾਂ ਦੀਨ ਕਬੂਲ ਕਰਦੇ ਹੋ ਤਾਂ। ਦਾਦੀ ਪੁੱਛਦੀ ਹੈ, ਬੱਚੇ ਤੁਸੀਂ ਕੀ ਆਖਿਆ, ਤੁਸੀਂ ਕੀ ਜਵਾਬ ਦਿੱਤਾ ਮੇਰੇ ਲਾਲ? ਉਹ ਕਹਿੰਦੇ ਮਾਂ ਅਸੀਂ ਜਵਾਬ ਪਤਾ ਕੀ ਦਿੱਤਾ? ਅਸੀਂ ਜਵਾਬ ਦਿੱਤਾ ਵੀ ਕਿਹੜੇ ਔਰੰਗਜ਼ੇਬ, ਉਸ ਔਰੰਗਜ਼ੇਬ ਦੇ ਨਾਲ ਜਿਹੜਾ ਕੁਰਾਨ ਸ਼ਰੀਫ ਨੂੰ ਪੜ੍ਹਦਾ, ਉਹਦੀਆਂ ਕਸਮਾਂ ਖਾਂਦਾ ਤੇ ਉਹ ਕਸਮਾਂ ਦੇ ਉੱਪਰ ਵੀ ਨਹੀਂ ਰਿਹਾ। ਉਹ ਔਰੰਗਜ਼ੇਬ ਜਿਹੜਾ ਆਪਣੇ ਬਾਪ ਦਾ ਕਤਲ ਕਰਦਾ ਹੈ ਤੇ ਕਤਲ ਤੇ ਖੁਸ਼ੀ ਮਨਾਉਂਦਾ ਹੈ। ਉਹ ਔਰੰਗਜ਼ੇਬ ਜਿਹੜਾ ਤਖਤ ਤੇ ਬੈਠਣ ਦੀ ਖਾਤਰ, ਦਿੱਲੀ ਦਾ ਤਖਤ ਹਾਸਲ ਕਰਨ ਦੀ ਖਾਤਰ ਆਪਣੇ ਭਰਾਵਾਂ ਨੂੰ ਕਤਲ ਕਰ ਦਿੰਦਾ ਹੈ। ਜਿਹੜਾ ਆਮ ਲੋਕਾਂ ਨੂੰ ਨਿਆਂ ਨਹੀਂ ਦੇ ਰਿਹਾ, ਜਿਹੜਾ ਆਮ ਲੋਕਾਂ ਦੇ ਨਾਲ ਅਨਿਆਂ ਕਰ ਰਿਹਾ ਹੈ, ਉਹ ਕੱਲ ਨੂੰ ਸਾਡੇ ਨਾਲ ਨਿਆਂ ਕਿਵੇਂ ਕਰੂਗਾ? ਤੇ ਫਿਰ ਅਸੀਂ ਕਿਹਾ ਵੀ ਗੁਨਾਹ ਕੈਸਾ? ਉਹ ਗੁਨਾਹ ਦਾ ਵਾਰ-ਵਾਰ ਜ਼ਿਕਰ ਕਰ ਰਹੇ ਸੀ, ਤੁਹਾਡੇ ਗੁਨਾਹ ਮਾਫ ਕਰਵਾ ਦਿਆਂਗੇ। ਅਸੀਂ ਕਿਹਾ ਮਾਂ।